ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਬਿਹਾਗੜਾ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Sun Vadbhagia Har Amrit Bani Ram। ਤੇ ਇਸ ਸ਼ਬਦ ਨੂੰ ਆਪਾਂ ਜਦੋਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਤੇ ਆਪਾਂ ਗਾਇਨ ਕਰਦੇ ਹਾਂ। ਸੁਰ ਕਿਹੜੇ ਕਿਹੜੇ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ, ਤੇ ਜ਼ਿਆਦਾ ਹਾਈ ਪਿਚ ਤੇ ਇਹ ਸ਼ਬਦ ਨਹੀਂ ਹੈ। ਤੇ ਦੇਖਦੇ ਹਾਂ। Sun Vadbhagia Har Amrit Bani Ram, Sun Vadbhagia Har Amrit Bani Ram। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। Sun Vadbhagia Har Amrit Bani Ram, Sun Vadbhagia Har Amrit Bani Ram। ਅਕਥ ਕਹਾਣੀ ਤਿਨੇ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਕਥ ਕਹਾਣੀ ਤਿਨੇ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਮਰ ਥੀਆ ਫਿਰ ਨਾ ਮੂਆ, ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ, ਕਲ ਕਲੇਸ਼ਾ ਦੁਖ ਹਰੇ। Sun Vadbhagia Har Amrit Bani Ram, Sun Vadbhagia Har Amrit Bani Ram। ਜਿਨ ਕੋ ਕਰਮ ਲਿਖੇ, ਜਿਨ ਕੋ ਕਰਮ ਲਿਖੇ, ਤਿਸ ਹਿਰਦੈ ਸਮਾਣੀ ਰਾਮ। Sun Vadbhagia Har Amrit Bani Ram। Sun Vadbhagia Har Amrit Bani Ram। Sun Vadbhagia। ਤੇ ਇਸੇ ਤਰੀਕੇ ਨਾਲ ਆਪਾਂ ਅਗਲੇ ਅੰਤਰੇ ਨੂੰ ਵੀ ਗਾਇਨ ਕਰ ਲੈਣਾ ਹੈ। ਤੇ ਹੁਣ ਆਪਾਂ ਸਿੱਖਦੇ ਹਾਂ ਇਸ ਸ਼ਬਦ ਨੂੰ ਕੱਲੇ ਕੱਲੇ ਸਵਰ ਤੇ। Sun Vadbhagia ਸਾ ਗਾ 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 ਮਾ ਪਾ ਮਾ ਨੀ ਪਾ। Sun Vadbhagia Har Amrit Bani Ram। Har Amrit Bani Ram। ਗਾ ਗਾ ਮਾ ਪਾ ਪਾ ਮਾ ਮਾ ਗਾ ਗਾ ਰੇ ਸਾ। Sun Vadbhagia ਸਾ ਗਾ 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 ਮਾ ਪਾ ਮਾ ਨੀ ਪਾ ਮਾ ਮਾ ਪਾ। ਇਸ ਤੋਂ ਬਾਅਦ ਅੰਤਰਾ। ਪਹਿਲਾਂ ਅੰਤਰੇ ਤੋਂ ਪਹਿਲਾਂ ਇੱਕ ਸਥਾਈ ਦੀ ਜੋ ਨਾਲ ਦੀ ਪੰਕਤੀ ਹੈ, ਉਹ ਆਪਾਂ ਦੇਖ ਲਈਏ। ਜਿਨ ਕੋ ਕਰਮ ਲਿਖੇ, ਜਿਨ ਕੋ ਕਰਮ ਲਿਖੇ, ਪਾ ਸਾ ਸਾ ਨੀ ਨੀ ਪਾ ਮਾ ਮਾ ਪਾ।
ਤਿਸ ਹਿਰਦੈ ਸਮਾਣੀ ਰਾਮ। ਗਾ ਗਾ ਮਾ ਪ ਪ ਮ ਮ ਗਾ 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 ਗਾ। ਗਾ ਸ਼ੁੱਧ ਤੇ ਗਾ ਕੋਮਲ ਦੋਨੋਂ ਲੱਗ ਗਏ ਥੇ। ਜਿਨ ਕੋ ਕਰਮ ਲਿਖੀ, ਤਿਸ ਹਿਰਦੈ ਸਮਾਣੀ ਰਾਮ। ਪਾ ਸਾ ਸਾ ਨੀ ਨੀ ਪ ਮ ਮ ਪ ਗਾ ਗਾ ਮ ਪ ਪ ਮ ਮ ਗਾ ਗਾ ਰੇ ਸਾ। ਇਸ ਤੋਂ ਬਾਅਦ ਸਥਾਈ ਦੀ ਪਹਿਲੀ ਪੰਕਤੀ ਗਾ ਕੇ ਅੰਤਰਾ। ਅਕਥ ਕਹਾਣੀ ਤਿਨੀ ਜਾਣੀ, ਗਾ ਗਾ ਮ ਪ ਨੀ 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 ਸਾ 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 ਨੀ ਸਾ ਨੀ ਸਾ ਸਾ। ਅਕਥ ਕਹਾਣੀ ਤਿਨੀ ਜਾਣੀ, ਜਿਸ ਆਪ ਪ੍ਰਭ, ਜਿਸ ਆਪ ਪ੍ਰਭ ਕਿਰਪਾ ਕਰੇ। ਪਾ ਸਾ ਸਾ ਨੀ ਪਾ ਮਾ ਪ ਮ ਗਾ।
ਤੇ ਜਦੋਂ ਅਗਲੀ ਪੰਕਤੀ ਗਾਣੀ ਹੈ,
ਅਮਰ ਥੀਆ ਫਿਰ ਨ ਮੂਆ, ਗਾ ਗਾ ਮ ਪ ਨੀ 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 ਸਾ ਰੇ ਨੀ ਨੀ ਸਾ। ਕਲ ਕਲੇਸਾ ਦੁਖ ਹਰੇ। ਪਾ ਸਾ ਸਾ ਨੀ ਨੀ ਪਾ ਮਾ ਪ ਮ ਗਾ।
ਤੇ ਇਹ ਧਿਆਨ ਰੱਖਣਾ, ਜਦੋਂ ਇਸ ਪੰਕਤੀ ਨੂੰ ਦੂਸਰੀ ਵਾਰ ਗਾਇਨ ਕਰਨਾ ਹੈ ਤਾਂ ਇੱਥੇ ਤੱਕ ਸਾ ਤੱਕ ਆ ਜਾਣਾ ਹੈ।
ਕਲ ਕਲੇਸਾ ਦੁਖ ਹਰੇ। ਪਾ ਸਾ ਸਾ ਨੀ ਨੀ ਪਾ ਮਾ ਪ ਮ ਗਾ ਰੇ ਸਾ। Sun Vadbhagia.
ਤੇ ਇਸੇ ਤਰੀਕੇ ਨਾਲ ਅਗਲਾ ਅੰਤਰਾ ਵੀ ਗਾਇਨ ਕਰ ਲੈਣਾ ਹੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।